ਗੁੱਸੇ ਵਿੱਚ ਅੱਖਾਂ ਕੱਢੇ ਲਾਲ, ਸੂਬੇ ਗਾੜੀ ਨਹੀਂ ਝੁਕਦੇ। ਦਸਵੇਂ ਪਿਤਾ ਦੇ ਲਾਲ, ਸੂਬੇ ਗਾੜੀ ਨਹੀਂ ਝੁਕਦੇ। ਨੀਹਾਂ ਵਿੱਚ ਤੁਹਾਨੂੰ ਮੈਂ ਚਿਣਾ ਦੂੰ ਬੱਚਿਓ, ਬੰਦ ਬੰਦ ਤੁਹਾਡਾ ਮੈਂ ਕਟਾ ਦੂੰ ਬੱਚਿਓ। ਫਤਿਹ ਨਹੀਂ ਬੁਲਾਉਣੀ ਤੁਸੀਂ ਬੋਲਣੀ ਸਲਾਮ ਅੱਜ, ਕਰ ਦੂੰ ਅਸਾਂ ਦਾ ਬੁਰਾ ਹਾਲ, ਸੂਬੇ ਗਾੜੀ ਨਹੀਂ ਝੁਕਦੇ। ਦਸਵੇਂ ਪਿਤਾ ਦੇ ਲਾਲ, ਸੂਬੇ ਗਾੜੀ ਨਹੀਂ ਝੁਕਦੇ। 21 ਸਾਲ ਰਿਹਾ ਤੂੰ ਰਸੋਈਆ ਗੁਰੂ ਘਰ ਦਾ, ਵੇ ਪਾਪੀਆ ਅਜੇ ਨਹੀਂ ਓ ਰੱਬ ਕੋਲੋਂ ਡਰਦਾ। ਝੂਠੀ ਮਾਇਆ ਬਦਲੇ ਬਦੋਸ਼ੀਆਂ ਵਿਚਾਰਿਆਂ ਨੂੰ ਸੂਬੇ ਕੋਲੇ ਦਈਂ ਨਾ ਫੜਾ। ਵੇ ਗੰਗਿਆ ਬੱਚਿਆਂ ਤੇ ਕਹਿਰ ਨਾ ਕਮਾ। ਝੂਠੀ ਮਾਇਆ ਬਦਲੇ ਬਦੋਸ਼ੀਆਂ ਵਿਚਾਰਿਆਂ ਨੂੰ ਸੂਬੇ ਕੋਲੇ ਦਈਂ ਨਾ ਫੜਾ। ਵੇ ਗੰਗਿਆ ਬੱਚਿਆਂ ਤੇ ਕਹਿਰ ਨਾ ਕਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।